ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਇੱਕ ਪ੍ਰਵਾਸੀ ਔਰਤ ਦੇ ਕਤਲ ਕਰਨ ਵਾਲੇ ਦੋਸ਼ੀ ਨੂੰ ਚੌਵੀ ਘੰਟੇ ਦੇ ਅੰਦਰ ਕੀਤਾ ਗ੍ਰਿਫਤਾਰ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਤੀਹ ਇਕੱਤੀ ਸੱਤ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਮ੍ਰਿਤਕ ਰੂਨਾ ਦੇਵੀ ਦਾ ਕਤਲ ਕਰਨ ਵਾਲੇ ਉਸਦੇ ਪਤੀ ਸ਼ੈਟੂ ਕੁਮਾਰ ਪੁੱਤਰ ਅਰੁਣ ਯਾਦਵ, ਵਾਰਡ ਨੰਬਰ ਚਾਰ, ਸ਼ੀਪੁਰ ਮਾਧੇਪੁਰ ਬਿਹਾਰ, ਹਾਲ ਵਾਸੀ ਮਾਲ ਖੁਰਦ, ਥਾਣਾ ਔੜ ਨੂੰ ਚੌਵੀ ਘੰਟੇ ਦੇ ਅੰਦਰ ਗ੍ਰਿਫਤਾਰ ਕਰਨ ਵਿੱਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੇ ਸਫਲਤਾ ਹਾਸਲ ਕੀਤੀ। ਆਓ ਸੁਣਦੇ ਹਾਂ ਇਸ ਮੌਕੇ ਤੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ, ਨਵਾਂ ਸ਼ਹਿਰ।
ਜੀ ਸਰ ਜੀ।
ਇਸੇ ਟੀਮ ਦੇ ਵੱਲੋਂ ਜਿਹੜਾ ਇੱਕ ਔੜ ਦੇ ਵਿੱਚ ਵੀ ਇੱਕ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਹਸਬੈਂਡ ਨੇ ਜਿਹੜਾ ਆਪਣੀ ਵਾਈਫ ਦਾ ਕਤਲ ਕਰਤਾ ਸੀ। ਇਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਤਲਖੀ ਰਹਿੰਦੀ ਸੀ। ਕਿਸੇ ਗੱਲ ਪਿੱਛੇ ਇਹਨਾਂ ਦੀ ਇਕੱਤੀ ਤਰੀਕ ਨੂੰ ਰਾਤ ਨੂੰ ਕਹਾ ਸੁਣੀ ਹੋਈ ਤੇ ਉਹਨੇ ਜਿਹੜਾ ਅ, ਇੱਕ ਡੰਡੇ ਦੇ ਨਾਲ ਆਪਣੀ ਵਾਈਫ ਦੇ ਉੱਤੇ ਕਾਫੀ ਵਾਰ ਕੀਤੇ। ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਿਹੜੀ ਉਹਦੀ ਉੱਥੇ ਡੈਥ ਹੋ ਗਈ। ਜਦੋਂ ਪੁਲਿਸ ਨੂੰ ਇਹ- ਇਹਦੀ ਜਾਣਕਾਰੀ ਮਿਲੀ ਤਾਂ ਅਸੀਂ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਔੜ ਪੁਲਿਸ ਸਟੇਸ਼ਨ ਦੇ ਵਿੱਚ ਰਜਿਸਟਰ ਕੀਤਾ ਤੇ ਇਹਨੂੰ ਬਾਅਦ ਦੇ ਵਿੱਚ ਜਿਹੜਾ ਇਸ ਦੋਸ਼ੀ ਨੂੰ, ਉਹਦੇ ਹਸਬੰਡ ਨੂੰ, ਇਹਨੂੰ ਵੀ ਅਸੀਂ ਅਰੈਸਟ ਕਰ ਲਿਆ। ਇਹਦਾ ਨਾਮ ਹੈਗਾ ਸ਼ੈਂਟੂ ਕੁਮਾਰ। ਇਹ ਦੋਵੇਂ ਪ੍ਰਵਾਸੀ ਹੈਗੇ ਨੇ, ਤਾਂ ਉੱਥੇ ਹੀ ਮਾਲ ਖੁਰਦ ਪਿੰਡ ਦੇ ਵਿੱਚ ਜਿਹੜਾ ਹੈਗਾ ਉੱਥੇ ਹੀ ਰਹਿੰਦੇ ਸੀਗੇ।
ਕਾਰਨ ਕੀ ਰਿਹਾ ਸਰ ਇਹਨੂੰ ਮਾਰਨ ਦਾ ਪਤਾ?
ਇਹਨਾਂ ਦਾ ਆਪਸ ਦੇ ਵਿੱਚ ਹੀ ਕਾਫੀ ਝਗੜਾ ਰਹਿੰਦਾ ਸੀਗਾ। ਉਸ ਦਿਨ ਜਿਹੜਾ ਹੈਗਾ ਝਗੜਾ ਵੱਧ ਗਿਆ ਤੇ ਇਸੇ ਕਾਰਨ ਕਰਕੇ ਉਹਨੇ ਜਿਹੜਾ ਉਹਦਾ ਕਤਲ ਕੀਤਾ।
ਸ਼ਰਾਬ ਵਜ੍ਹਾ ਹੋ ਸਕਦੀ ਸਰ ਕਿ ਸ਼ਰਾਬ ਪੀਤੀ ਹੋਈ ਸੀ?
ਹਾਂਜੀ।
ਹਸਬੰਡ ਨੇ ਸ਼ਰਾਬ ਪੀਤੀ ਹੋਈ ਸੀ, ਵਜ੍ਹਾ ਹੋ
ਬਿਲਕੁਲ ਜੀ, ਇਹ ਵੀ ਇਹ ਵੀ ਇੱਕ ਲੱਗਦਾ ਹੈਗਾ ਕਿ ਇਹਨੇ ਜਿਹੜਾ ਸ਼ਰਾਬ ਪੀਤੀ ਸੀ, ਉਹ ਵੀ ਇੱਕ ਕਾਰਨ ਲੱਗਦਾ ਕਿ ਉਹਨਾਂ ਦਾ ਕਤਲ।
ਸਰ, ਬੱਚਿਆਂ ਦੀ ਉਮਰ ਕਿੰਨੀ ਹੈ ਦੱਸਿਆ ਜਾ ਰਿਹਾ?
ਬੱਚੇ ਛੋਟੇ ਹੈਗੇ ਆ ਜੀ, ਬੱਚੇ ਬਿਲਕੁਲ ਦੋ ਬੱਚੇ ਇਹਨਾਂ ਦੇ, ਦੋਵੇਂ ਬੱਚੇ ਛੋਟੇ ਹੈਗੇ।
ਸਰ, ਜਿੱਦਾਂ ਹੁਣ ਮਦਰ ਦੀ ਡੈਥ ਹੋ ਗਈ, ਜਿਹੜਾ ਹਸਬੰਡ ਹੈ ਉਹ ਜੇਲ੍ਹ 'ਚ ਹੈ, ਬੱਚੇ ਕਿੱਥੇ ਜਾਣਗੇ?
ਬੱਚੇ ਬਿਲਕੁਲ ਜੀ, ਜਿਹੜਾ ਇਹ ਜਿਨ੍ਹਾਂ ਦੀ ਇਹਨਾਂ ਨੇ ਰੱਖਿਆ ਹੋਇਆ ਸੀ, ਹਜੇ ਉੱਥੇ ਅਸੀਂ ਉਹਨਾਂ ਨਾਲ ਕਰਕੇ ਜੋ ਉਹਨਾਂ ਦੇ ਰਿਸ਼ਤੇਦਾਰ ਹੈਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਕੀਤੇ।